Guru ਪਾਤਸ਼ਾਹ ਜੀ ਦੀ ਸਾਜੀ ਨਿਵਾਜੀ guru ਰੂਪ ਸਾਧ ਸੰਗਤ ਜੀ, guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel Sikh Chapter ਤੇ ਤੁਸੀਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ ਇਤਿਹਾਸ ਸਰਵਣ ਕਰ ਰਹੇ ਹੋ। ਪਿਛਲੇ ਅਧਿਆਇ ਦੇ ਵਿੱਚ ਆਪ ਜੀ ਨਾਲ ਸਾਂਝ ਪਾਈ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਧਮਤਾਨ ਸਾਹਿਬ ਵਿਖੇ ਪਹੁੰਚੇ ਨੇ, ਜਿੱਥੇ ਚੌਧਰੀ ਦੱਗੋ ਨੂੰ ਜੀਵਨ ਦਾ ਮਨੋਰਥ ਦੱਸਿਆ ਹੈ, ਗੁਰਮਤਿ ਦ੍ਰਿੜ ਕਰਵਾਈ ਹੈ। ਤੇ ਇੱਥੇ ਹੀ ਪਾਤਸ਼ਾਹ ਜੀ ਨੇ ਇੱਕ ਸਿੱਖ ਭਾਈ ਰਾਮਦੇਵ ਜੀ, ਜੋ ਕਿ ਪਾਣੀ ਦੀ ਬੇਅੰਤ ਸੇਵਾ ਕਰਦਾ ਸੀ, ਉਸ ਨੂੰ ਗੁਰੂ ਸਾਹਿਬ ਜੀ ਨੇ ਭਾਈ ਮੀਹਾਂ ਦਾ ਖਿਤਾਬ ਦੇ ਕੇ ਤੇ ਨਾਲ ਹੀ ਉਸ ਨੂੰ ਇੱਕ ਬੈਲ, ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ ਦੇ ਕੇ ਪ੍ਰਚਾਰ ਵਾਸਤੇ ਤੋਰਿਆ ਹੈ। ਹੁਣ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਧਮਤਾਨ ਸਾਹਿਬ ਤੋਂ ਕੀਰਤਪੁਰ ਸਾਹਿਬ ਪਹੁੰਚਣਾ ਚਾਹੁੰਦੇ ਨੇ। ਸੋ guru ਪਾਤਸ਼ਾਹ ਜੀ ਨੇ ਆਪਣਾ ਸਫ਼ਰ ਹੁਣ ਕੀਰਤਪੁਰ ਸਾਹਿਬ ਵੱਲ ਨੂੰ ਆਰੰਭ ਕੀਤਾ ਹੈ। ਔਰ ਰਸਤੇ ਦੇ ਵਿੱਚ ਕੁਝ ਪਿੰਡ ਜਿਹੜੇ ਰਸਤੇ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਵਿੱਚ ਮੁੱਖ ਕਰਕੇ ਖੜਕਾ, ਭੂਰਾ, ਖੜਕੜ, ਘੁੜਾਮ, ਲਖਨੌਰ ਤੇ ਹੋਰ ਬਹੁਤ ਸਾਰੇ ਐਸੇ ਪਿੰਡ ਨੇ ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਵਰਣਨ ਆਉਂਦਾ ਹੈ ਕਿ ਪਾਤਸ਼ਾਹ ਜੀ ਉੱਥੇ ਉੱਥੇ ਗਏ ਨੇ। ਸੋ ਪਾਤਸ਼ਾਹ ਜੀ ਜਿੱਥੇ ਜਿੱਥੇ ਗਏ ਨੇ, ਕੁਝ ਨਿਸ਼ਾਨੀਆਂ ਉਹਨਾਂ ਦੀਆਂ ਕਾਇਮ ਨੇ ਤੇ ਕੁਛ ਕੁ ਜਗ੍ਹਾ ਦੇ ਉੱਤੇ ਨਹੀਂ। ਪਾਤਸ਼ਾਹ ਜੀ ਸਾਰੀ ਜਗ੍ਹਾ ਦੇ ਉੱਤੇ ਸਿੱਖ ਸੰਗਤਾਂ ਨੂੰ ਨਾਮ ਬਾਣੀ ਦਾ ਅਭਿਆਸ ਕਰਵਾਉਂਦੇ ਹੋਏ, ਉਹਨਾਂ ਨੂੰ ਗੁਰਮਤਿ ਦੇ ਰਾਹ ਪਾਉਂਦੇ ਹੋਏ ਆਪਣਾ ਸਫ਼ਰ ਜਾਰੀ ਰੱਖ ਰਹੇ ਨੇ। ਸੋ ਪਾਤਸ਼ਾਹ ਜੀ ਧਮਤਾਨ ਤੋਂ ਚੱਲ ਕੇ ਜਲੰਧਰ ਦੇ ਨੇੜੇ, ਜਿੱਥੇ ਅੱਜ ਕੱਲ੍ਹ ਇਲਾਕਾ ਪੈਂਦਾ ਹੈ ਰਾਮਾ ਮੰਡੀ, ਤੇ ਰਾਮਾ ਮੰਡੀ ਤੋਂ ਤਕਰੀਬਨ ਸੱਤ ਕਿਲੋਮੀਟਰ ਦੂਰ ਇੱਕ ਪਿੰਡ ਹੈ ਹੁਸ਼ਿਆਰਪੁਰ ਰੋਡ ਤੇ ਹਜ਼ਾਰਾ, ਜਿਹਨੂੰ ਕਦੇ ਹਜ਼ਾਰਾਂ ਕਿਹਾ ਜਾਂਦਾ ਸੀ, ਪਰ ਉੱਥੇ ਅੱਜ ਉਹਦਾ ਜਿਹੜਾ ਨਾਮ ਹੈ ਹਜ਼ਾਰਾ ਕਰਕੇ ਹੈ। ਤੋ ਪਾਤਸ਼ਾਹ ਜੀ ਉੱਥੇ ਪਹੁੰਚੇ। ਸਿੱਖਾਂ ਨੇ ਉੱਥੇ ਸਮਾਂ ਬਿਤਾਉਣ ਵਾਸਤੇ, ਆਪਣਾ ਰਾਤ ਦਾ ਸਮਾਂ ਬਿਤਾਉਣ ਵਾਸਤੇ ਆਪਣੇ ਟੈਂਟ ਲਗਾਏ ਨੇ, ਲੰਗਰ ਪਾਣੀ ਬਣਾਉਣ ਦੀ ਆਰੰਭਤਾ ਕੀਤੀ ਹੈ। ਪਰਿਵਾਰ guru ਪਾਤਸ਼ਾਹ ਜੀ ਦਾ ਨਾਲ ਹੈ, ਬਹੁਤ ਸਾਰੇ ਸਿੱਖ ਨਾਲ ਨੇ, ਭਾਈ ਗੁਰਦਿੱਤਾ ਜੀ ਨਾਲ ਨੇ। ਤੋ ਪਾਤਸ਼ਾਹ ਜੀ ਸ਼ਾਮ ਦੇ ਸਮੇਂ ਇੱਥੇ ਪਹੁੰਚੇ ਹੈ ਤੇ ਇੱਥੇ ਇੱਕ ਥੜਾ ਬਣਿਆ ਹੋਇਆ ਸੀ ਜਿੱਥੇ ਜਾ ਕੇ ਪਾਤਸ਼ਾਹ ਜੀ ਬੈਠ ਗਏ ਨੇ। ਸੰਗਤਾਂ ਆਪੋ ਆਪਣੀ ਸੇਵਾ ਦੇ ਵਿੱਚ ਲੱਗ ਗਈਆਂ ਨੇ, ਪਰਿਵਾਰ ਵੀ ਸੇਵਾਵਾਂ ਵਿੱਚ ਲੱਗ ਗਿਆ ਹੈ। ਤੇ ਪਾਤਸ਼ਾਹ ਜੀ ਦੇ ਕੋਲ ਇੱਕ ਸਿੱਖ ਪਹੁੰਚਿਆ ਹੈ, ਜਿਸ ਦਾ ਨਾਮ ਹੈ Itihas ਦੇ ਵਿੱਚ ਰਣਜੀ। ਬੜਾ ਸੁੰਦਰ ਇਲਾਕਾ ਹੈ, ਦੂਰ ਦੂਰ ਤੱਕ ਹਰਿਆਵਲ ਹੀ ਹਰਿਆਵਲ, ਸ਼ਾਂਤ ਬਿਲਕੁਲ। ਪਾਤਸ਼ਾਹ ਜੀ ਨੇ ਚਾਰੇ ਪਾਸੇ ਝਾਤੀ ਮਾਰੀ ਤੇ ਬੜਾ ਹੀ ਸ਼ਾਂਤ ਇਲਾਕਾ ਸੀ। ਭਾਈ ਰਣਜੀ ਪਹੁੰਚੇ ਨੇ ਤੇ ਆ ਕੇ ਨਮਸਕਾਰ ਕੀਤੀ ਹੈ ਪਾਤਸ਼ਾਹ ਜੀ ਨੂੰ, ਤੇ ਪਾਤਸ਼ਾਹ ਜੀ ਨੇ ਪੁੱਛਿਆ ਹੈ, ਕਹਿਣ ਲੱਗੇ, ਹਰਿਆਵਲ ਵੀ ਬਹੁਤ ਹੈ, ਇਲਾਕਾ ਵੀ ਬਹੁਤ ਰਮਣੀਕ ਹੈ, ਪਰ ਮੀਲਾਂ ਤੱਕ ਕੋਈ ਘਰ ਨਜ਼ਰ ਨਹੀਂ ਆਉਂਦਾ, ਕੀ ਕਾਰਨ ਹੈ? ਤੇ ਭਾਈ ਰਣਜੀ ਕਹਿਣ ਲੱਗੇ ਨੇ, ਪਾਤਸ਼ਾਹ ਜੀ, ਪਤਾ ਨਹੀਂ ਇਹ ਧਰਤੀ ਸਰਾਪੀ ਹੋਈ ਹੈ ਜਾਂ ਕੁਝ ਹੋਰ ਹੈ। ਜਿਹੜਾ ਵੀ ਇਸ ਸਥਾਨ ਤੇ ਆ ਕੇ ਆਪਣਾ ਕਾਰੋਬਾਰ ਚਲਾਉਣਾ ਚਾਹੁੰਦਾ ਏ ਜਾਂ ਘਰ ਬਣਾਉਣਾ ਚਾਹੁੰਦਾ ਹੈ, ਕੁਝ ਸਮੇਂ ਬਾਅਦ ਹੀ ਉਹਦਾ ਕਾਰੋਬਾਰ ਵੀ ਤਬਾਹ ਹੋ ਜਾਂਦਾ ਹੈ, ਘਰ ਵੀ ਉਹਦੇ ਤਬਾਹ ਹੋ ਜਾਂਦੇ ਨੇ। ਇਸ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ, ਕੋਈ ਵੀ ਇਸ ਸਥਾਨ ਦੇ ਉੱਤੇ ਆ ਕੇ ਰਹਿਣਾ ਨਹੀਂ ਚਾਹੁੰਦਾ, ਨਾ ਆਪਣਾ ਘਰ ਹੀ ਬਣਾਉਣਾ ਚਾਹੁੰਦਾ ਏ ਤੇ ਨਾ ਕੋਈ ਕਾਰੋਬਾਰ ਹੀ ਚਲਾਉਣਾ ਚਾਹੁੰਦਾ ਏ। ਹਾਲਾਂਕਿ ਇਹ ਜਿਸ ਰਸਤੇ ਤੇ ਨਗਰ ਪੈਂਦਾ ਹੈ, ਇੱਥੋਂ ਬਹੁਤ ਸਾਰੀ ਆਵਾਜਾਈ ਰਹਿੰਦੀ ਹੈ, ਪਰ ਪੱਕਾ ਟਿਕਾਣਾ ਕੋਈ ਨਹੀਂ ਬਣਾਉਣਾ ਚਾਹੁੰਦਾ। ਸੋ ਪਾਤਸ਼ਾਹ ਜੀ ਨੇ ਜਦੋਂ ਰਣਜੀ ਤੋਂ ਇਹ ਗੱਲ ਸੁਣੀ ਹੈ ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਨੇ, ਭਾਈ ਰਣਜੀ, ਕੀ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦਾ ਜਾਪ ਕਰਦੇ ਹੋ? ਕੀ ਨਾਮ ਸਿਮਰਨ ਜੜ ਨਾਲ ਜੁੜਦੇ ਹੋ? ਕੀ ਚੌਂਕੜਾ ਮਾਰਦੇ ਹੋ? ਕੀ ਪ੍ਰਭੂ ਦੀ ਆਰਾਧਨਾ ਕਰਦੇ ਹੋ? ਕਹਿਣ ਲੱਗਾ, ਪਾਤਸ਼ਾਹ ਜੀ, ਨਹੀਂ, ਨਾ ਮੈਨੂੰ ਨਾਮ ਸਿਮਰਨ ਦਾ ਪਤਾ ਹੈ, ਨਾ ਬਾਣੀ ਦਾ ਪਤਾ ਹੈ। ਸੋ ਅਸੀਂ ਪ੍ਰੇਮ ਸਦਕਾ ਰਣਜੀ ਦੇ ਨਾਲ ਨਾਲ ਭਾਈ ਸ਼ਬਦ ਲਗਾਇਆ ਹੈ, ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੋਂ ਮਿਲਾਪ ਤੋਂ ਪਹਿਲਾਂ ਉਸ ਨੂੰ ਸਿੱਖੀ ਰਹੋ ਰੀਤਾਂ ਦਾ, ਨਾਮ ਬਾਣੀ ਦਾ ਬਿਲਕੁਲ ਵੀ ਪਤਾ ਨਹੀਂ ਸੀ। ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਪੁੱਛਿਆ ਤੇ ਭਾਈ ਰਣਜੀ ਨੇ ਦੱਸਿਆ, ਨਾ ਮੈਨੂੰ Gurbani ਬਾਰੇ ਪਤਾ ਹੈ, ਨਾ ਨਾਮ ਸਿਮਰਨ ਅਭਿਆਸ ਬਾਰੇ ਪਤਾ ਹੈ। ਤੇ ਪਾਤਸ਼ਾਹ ਜੀ ਨੇ ਫਿਰ ਉਸ ਨੂੰ ਅਗਲੇ ਦਿਨ ਪਰਿਵਾਰ ਸਮੇਤ ਆਉਣ ਦਾ ਹੁਕਮ ਕੀਤਾ ਹੈ। ਤਾਂ ਭਾਈ ਰਣਜੀ ਅਗਲੇ ਦਿਨ ਪਰਿਵਾਰ ਦੇ ਸਮੇਤ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੋਲ ਪਹੁੰਚੇ ਨੇ। ਪਾਤਸ਼ਾਹ ਜੀ ਨੇ ਫਿਰ ਪਰਿਵਾਰ ਨੂੰ ਪੁੱਛਿਆ ਹੈ, ਤੁਸੀਂ ਚਾਹੁੰਦੇ ਹੋ ਤੁਹਾਡਾ ਜੀਵਨ ਸਫਲ ਹੋਵੇ? ਤੁਸੀਂ ਚਾਹੁੰਦੇ ਹੋ ਤੁਹਾਡੇ ਇਸ ਇਲਾਕੇ ਦੇ ਵਿੱਚ ਲਹਿਰਾਂ ਬਹਿਰਾਂ ਹੋਣ? ਤਾਂ ਪਰਿਵਾਰ ਕਹਿਣ ਲੱਗੇ, ਪਾਤਸ਼ਾਹ ਜੀਓ, ਅਸੀਂ ਤੇ ਆਪ ਪਰੇਸ਼ਾਨ ਹਾਂ, ਕਿਸੇ ਵੇਲੇ ਕੋਈ ਮੁਸੀਬਤ ਪੈ ਜਾਵੇ, ਕੋਈ ਆਂਢ ਗੁਆਂਢ ਸੱਜਣ ਮਿੱਤਰ ਇੱਥੇ ਲੱਭਦਾ ਨਹੀਂ। ਅਸੀਂ ਤੇ ਆਪ ਮਨ ਦੇ ਵਿੱਚ ਕਈ ਵਾਰ ਸੋਚਿਆ ਹੈ ਕਿ ਇੱਥੋਂ ਆਪਣਾ ਸਾਰਾ ਕੁਝ ਸਮੇਟ ਕੇ ਕਿਸੇ ਹੋਰ ਨਗਰ ਦੇ ਵਿੱਚ ਚਲੇ ਜਾਈਏ।
ਪਾਤਸ਼ਾਹ ਜੀ ਨੇ ਉਹਨਾਂ ਸਾਰਿਆਂ ਨੂੰ ਨਾਮ ਬਾਣੀ ਦਾ ਅਭਿਆਸ ਕਰਨ ਦੀ ਜੁਗਤ ਦਿਖਾਈ ਹੈ, ਬਾਣੀ ਦੇ ਨਾਲ ਜੋੜਿਆ ਹੈ ਤੇ ਚਰਨ ਪੌਲ ਦੇ ਕੇ ਉਹਨਾਂ ਨੂੰ ਸਿੱਖ ਬਣਾਇਆ ਹੈ। ਤੇ ਨਾਲ ਹੀ ਪਾਤਸ਼ਾਹ ਜੀ ਨੇ ਬਚਨ ਕੀਤਾ ਹੈ, ਜਦੋਂ ਤੱਕ ਅੰਮ੍ਰਿਤ ਵੇਲੇ ਉੱਠ ਕੇ ਨਾਮ ਬਾਣੀ ਦਾ ਅਭਿਆਸ ਕਰਦੇ ਰਹੋਗੇ, ਪਰਮਾਤਮਾ ਦਾ ਸਿਮਰਨ ਕਰਦੇ ਰਹੋਗੇ, ਉਦੋਂ ਤੱਕ ਤੁਹਾਡਾ ਇਸ ਇਲਾਕੇ ਦੇ ਵਿੱਚ ਵਾਲ ਵਿੰਗਾ ਵੀ ਨਹੀਂ ਹੋਏਗਾ, ਤੁਹਾਨੂੰ ਸਾਰੇ ਸੁੱਖ ਪ੍ਰਾਪਤ ਹੋਣਗੇ। ਤੇ ਜਿਹੜਾ ਵੀ ਇਸ ਨਗਰ ਦੇ ਵਿੱਚ ਆ ਕੇ ਵਸਣਾ ਚਾਹੇ, ਇੱਥੇ ਰਹਿਣਾ ਚਾਹੇ, ਉਸ ਨੂੰ ਵੀ ਇਹੋ ਹੀ ਜੁਗਤ ਸਮਝਾ ਦੇਣੀ ਹੈ, ਉਸ ਨੂੰ ਨਾਮ ਬਾਣੀ ਦੇ ਲੜ ਲਾਉਣਾ ਹੈ। ਜਿਹੜਾ ਵੀ ਇਸ ਨਗਰ ਦੇ ਵਿੱਚ ਉੱਠ ਕੇ ਨਾਮ ਬਾਣੀ ਦੇ ਨਾਲ ਜੁੜੇਗਾ, ਉਸ ਨੂੰ ਫਿਰ ਕਿਸੇ ਪ੍ਰਕਾਰ ਦਾ ਕੋਈ ਘਾਟਾ ਨਹੀਂ ਪਵੇਗਾ। ਇਹ ਨਗਰ ਹੁਣ ਗਾਂਹ ਤੋਂ ਉਜਾੜ ਨਹੀਂ ਹੋਵੇਗਾ, ਬਲਕਿ ਹਜ਼ਾਰਾਂ ਹੀ ਪ੍ਰਾਣੀ ਇਸ ਧਰਤੀ ਦੇ ਉੱਤੇ ਆ ਕੇ ਵਸਣਗੇ। ਉਦੋਂ ਤੋਂ ਫਿਰ ਇਸ ਇਲਾਕੇ ਦਾ ਨਾਂ ਹਜ਼ਾਰਾਂ ਪਿੰਡ ਹਜ਼ਾਰਾਂ ਪਿਆ ਸੀ, ਜਿਹੜਾ ਅੱਜ ਪਿੰਡ ਹਜ਼ਾਰਾ ਦੇ ਵਿੱਚ ਤਬਦੀਲ ਹੋ ਚੁੱਕਾ ਹੈ। ਰਾਮਾ ਮੰਡੀ ਤੋਂ ਹੁਸ਼ਿਆਰਪੁਰ ਜਾਣ ਵਾਲੀ ਸੜਕ ਦੇ ਉੱਤੇ ਇਹ ਪਿੰਡ ਹੈ। ਅੱਜ ਗੁਰੂ ਸਾਹਿਬ ਜੀ ਦੀ ਯਾਦ ਦੇ ਵਿੱਚ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੋਂ ਜਦੋਂ ਗੁਰੂ ਪਾਤਸ਼ਾਹ ਜੀ ਇੱਥੇ ਪਹੁੰਚੇ ਸਨ, ਇੱਕ ਥੜਾ ਬਣਿਆ ਹੋਇਆ ਸੀ ਜਿੱਥੇ ਸ਼ਾਇਦ ਕਦੇ ਕੋਈ ਵਸਦਾ ਸੀ ਤੇ ਚਲਿਆ ਗਿਆ। ਪਾਤਸ਼ਾਹ ਜੀ ਉਸ ਥੜੇ ਤੇ ਆ ਕੇ ਬੈਠੇ ਸਨ ਤੇ ਉਹਨਾਂ ਦੀ ਯਾਦ ਦੇ ਵਿੱਚ ਫਿਰ ਇਹ ਥੜਾ ਸਾਹਿਬ ਹੋ ਗਿਆ। ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਬਣੀ ਹੋਈ ਹੈ, ਸਾਰੇ ਪਿੰਡ ਦੇ ਵਿੱਚ ਗੁਰਸਿੱਖੀ ਹੈ। ਸੋ ਗੁਰੂ ਸਵਾਰਿਓ, ਭਾਈ ਰਣ ਜੀ ਜਦੋਂ ਸੋਲਾਂ ਸੌ ਨੜਿਨਵੇਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਦੀ ਦਾਤ ਬਖਸ਼ੀ ਹੈ, ਤਾਂ ਭਾਈ ਰਣ ਜੀ ਨੇ ਉਸ ਸਮੇਂ ਫਿਰ ਖੰਡੇ ਦੀ ਪੌਲ ਲੈ ਕੇ ਭਾਈ ਰਣ singh ਬਣੇ ਨੇ। ਸੋ ਗੁਰੂ ਸਵਾਰਿਓ, ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਆਪਣੇ ਉਸ ਪ੍ਰਚਾਰਕ ਦੌਰੇ ਨੂੰ ਜਾਰੀ ਰੱਖਦਿਆਂ ਹੋਇਆਂ ਪਿੰਡ ਹਜ਼ਾਰਾ ਵਿਖੇ ਪਹੁੰਚੇ ਨੇ, ਜਿੱਥੇ ਆਪ ਜੀ ਨੇ ਕਿਰਪਾ ਕਰਕੇ ਬਖਸ਼ਿਸ਼ ਕਰਕੇ ਇਸ ਨਗਰ ਨੂੰ ਵਰ ਬਖਸ਼ਿਆ ਏ। ਤੇ ਜਿਹੜੇ ਕਦੇ ਇਸ ਧਰਤੀ ਨੂੰ ਸਰਾਪੀ ਹੋਈ ਧਰਤੀ ਸਮਝਦੇ ਸਨ, ਉਹਨਾਂ ਨੇ ਹੁਣ ਆਪਣੇ ਰੈਣ ਬਸੇਰੇ ਬਣਾਏ ਤੇ ਇੱਥੇ ਆ ਕੇ ਗੁਰੂ ਪਾਤਸ਼ਾਹ ਜੀ ਦਾ ਹੁਕਮ ਮੰਨਦਿਆਂ ਹੋਇਆਂ ਨਾਮ ਬਾਣੀ ਨਾਲ ਜੁੜੇ, ਨਾਮ ਬਾਣੀ ਦਾ ਅਭਿਆਸ ਕੀਤਾ ਤੇ ਗੁਰੂ ਗੁਰੂ ਜਪਣ ਲੱਗੇ। ਸੋ ਗੁਰੂ ਸਵਾਰਿਓ, ਇਸ ਰਸਤੇ ਤੋਂ ਫਿਰ ਪਾਤਸ਼ਾਹ ਜੀ ਚੱਲ ਕੇ ਕੀਰਤਪੁਰ ਸਾਹਿਬ ਪਹੁੰਚੇ ਨੇ। ਰਸਤੇ ਦੇ ਵਿੱਚ ਇੱਕ ਦੋ ਜਗ੍ਹਾ ਦੇ ਉੱਤੇ ਹੋਰ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕੀਤੀਆਂ ਨੇ ਤੇ ਫੇਰ ਕੀਰਤਪੁਰ ਸਾਹਿਬ ਪਹੁੰਚੇ ਨੇ। ਸੋ ਗੁਰੂ ਸਵਾਰਿਓ, ਇੱਥੋਂ ਚੱਲ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਹੁਣ ਅਗਲੇ ਕਿਸ ਨਗਰ ਦੇ ਵਿੱਚ ਗਏ ਨੇ, ਉੱਥੇ ਜਾ ਕੇ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਕਿਸ ਤਰ੍ਹਾਂ ਭਾਗ ਲਾਏ ਨੇ, ਉਹ ਅਸੀਂ ਚੈਨਲ sikh Chapter ਦੇ ਅਗਲੇ ਅਧਿਆਏ ਦੇ ਵਿੱਚ ਆਪ ਜੀ ਨਾਲ ਸਾਂਝਾ ਕਰਾਂਗੇ। ਸੋ ਅਖੀਰ ਦੇ ਵਿੱਚ ਬੇਨਤੀ, ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਇਹ ਚੈਨਲ ਬਣਾਇਆ ਗਿਆ ਸੀ, ਤਾਂ ਕਿ ਗੁਰੂ ਪਾਤਸ਼ਾਹ ਜੀ ਦਾ ਸਮੁੱਚਾ ਜੀਵਨ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਜਾ ਸਕੇ। ਸੋ ਬੇਨਤੀ ਹੈ ਕਿ ਇਸ ਇਤਿਹਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਦੂਸਰਿਆਂ ਤੱਕ ਵੀ ਪਹੁੰਚੇ। ਗੁਰੂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਿੱਖੀ ਦੀ ਫੁਲਵਾੜੀ ਖੂਬ ਦੇਸ਼ ਵਿਦੇਸ਼ਾਂ ਦੇ ਵਿੱਚ ਫੈਲੇ। ਤੇ ਨਾਲ ਹੀ ਬੇਨਤੀ ਹੈ ਕਿ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਗੁਰੂ ਸਾਹਿਬਾਂ ਜੀ ਦਾ ਇਤਿਹਾਸ ਤੇ ਹੋਰ ਜਿਹੜੀਆਂ ਸਿੱਖੀ ਨੂੰ ਦਰਪੇਸ਼ ਚੁਣੌਤੀਆਂ ਨੇ ਜਾਂ ਡਿਫਰੈਂਸ਼ੀਏਟ ਭਾਵ ਕਿ ਭੇਦ ਦੀ ਨੀਤੀ ਦੇ ਤਹਿਤ ਜਿਹੜੇ ਸਿੱਖੀ ਦੇ ਵਿਰੁੱਧ ਕੁਝ ਯੋਜਨਾਵਾਂ ਬਣਾਈਆਂ ਜਾਂਦੀਆਂ ਨੇ, ਜੋ ਸਾਜ਼ਿਸ਼ਾਂ ਬਣਾਈਆਂ ਜਾਂਦੀਆਂ ਨੇ, ਉਹਨਾਂ ਦਾ ਜਵਾਬ ਵੀ ਇਸ ਚੈਨਲ ਰਾਹੀਂ ਦਿੱਤਾ ਜਾ ਸਕੇ। ਸੋ ਗੁਰੂ ਸਵਾਰਿਓ, sikh Chapter ਦੇ ਅਗਲੇ ਅਧਿਆਏ ਨੂੰ ਦੋ ਦਿਨ ਬਾਅਦ ਲੈ ਕੇ ਫਿਰ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।